ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਕਿਸਾਨ ਮੁੜ delhi ਦੀਆਂ ਬਰੂਹਾਂ ਤੇ ਜਾ ਕੇ ਲਗਾਉਣਗੇ ਧਰਨਾ। ਦਿੱਲੀ ਅੰਦੋਲਨ 2 ਦੀਆਂ ਤਿਆਰੀਆਂ ਨੂੰ ਲੈ ਕੇ punjab ਭਰ ਦੇ ਵਿੱਚ ਜਿੱਥੇ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ, ਉੱਥੇ ਹੀ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਜਿਹੜਾ ਹੈ ਟਰੈਕਟਰ ਮਾਰਚ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਦਿੱਲੀ ਅੰਦੋਲਨ 2 ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਹੋ ਗਈਆਂ ਨੇ। ਉਹਨਾਂ ਤਿਆਰੀਆਂ ਨੂੰ ਲੈ ਕੇ ਜਿਹੜਾ ਹੈ ਜੰਗੀ ਮਿਸਲ ਦਾ ਟਰੈਕਟਰ ਮਾਰਚ ਜਿਹੜਾ ਉਹ ਸੜਕਾਂ ਦੇ ਉੱਤੇ ਕੱਢਿਆ ਗਿਆ। ਦੂਜੇ ਪਾਸੇ ਪ੍ਰਧਾਨ ਸ਼ੇਰ ਸਿੰਘ ਮਹੀਵਾਲ ਨੇ ਕਿਹਾ ਹੈ ਕਿ ਨਰਿੰਦਰ ਮੋਦੀ ਨੇ ਜੋ ਕਾਨੂੰਨ ਵਾਪਸ ਲਏ, ਪਰ ਜੋ ਕਿ ਕਿਸਾਨ ਜਥੇਬੰਦੀਆਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ, ਜਿਵੇਂ ਕਿ ਫਸਲਾਂ ਤੇ ਐਮਐਸਪੀ ਤੇ ਹੋਰ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਸੀ ਉਹਨਾਂ ਨੂੰ ਨਹੀਂ ਮੰਨਿਆ ਗਿਆ, ਜਿਸ ਨੂੰ ਚਲਦੇ ਹੋਏ ਹੁਣ ਜਿਹੜੇ ਕਿਸਾਨ ਨੇ ਮੁੜ delhi ਦੀਆਂ ਬਰੂਹਾਂ ਤੇ ਜਾ ਕੇ ਧਰਨਾ ਲਾਉਣਗੇ। ਕੇਂਦਰ ਸਰਕਾਰ ਖਿਲਾਫ ਜਿਹੜਾ ਹੈ ਧਰਨਾ ਲਗਾਉਣ ਜਾ ਰਹੇ ਨੇ ਕਿਸਾਨ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਕਿਸਾਨ ਜਿਹੜੇ ਨੇ ਆਪਣੇ ਟਰੈਕਟਰਾਂ ਦੇ ਨਾਲ ਪ੍ਰਦਰਸ਼ਨ ਕਰਕੇ ਕੇਂਦਰ ਸਰਕਾਰ ਨੂੰ ਜਿਹੜਾ ਨੇ ਉਹ ਦੱਸ ਰਹੇ ਨੇ ਕਿ ਸਾਡੀ ਜਿਹੜੀ ਤਿਆਰੀ ਹੈ ਉਹ ਬਿਲਕੁਲ ਮੁਕੰਮਲ ਹੋ ਗਈ ਹੈ। ਫਰਵਰੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜੀ ਹੈ delhi ਵੱਲ ਨੂੰ ਕੂਚ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਹੈ। ਇਸ ਦੇ ਚਲਦੇ ਕਿਸਾਨਾਂ ਦੇ ਵੱਲੋਂ punjab ਭਰ ਦੇ ਵਿੱਚ ਜਿਹੜੇ ਨੇ ਉਹ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ, ਤਾਂ ਜੋ ਕੇਂਦਰ ਨੂੰ ਜਿਹੜਾ ਹੈ ਉਹ ਇਹ ਦੱਸਿਆ ਜਾ ਸਕੇ ਕਿ ਉਹਨਾਂ ਦੀਆਂ ਜੋ ਤਿਆਰੀਆਂ ਨੇ ਉਹ ਬਿਲਕੁਲ ਮੁਕੰਮਲ ਨੇ। ਉਹਨਾਂ ਕਿਹਾ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ delhi ਦੇ ਵਿੱਚ ਦੁਬਾਰਾ ਜਿਹੜਾ ਹੈ ਉਹ ਪੱਕਾ ਧਰਨਾ ਲਗਾਵਾਂਗੇ। ਹੋਰ ਕੀ ਕੁਝ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਜੋ 13 ਫਰਵਰੀ ਨੂੰ delhi ਦੇ ਵਿੱਚ ਪੂਰੇ ਭਾਰਤ ਦੀਆਂ 76 ਜਥੇਬੰਦੀਆਂ ਜਿਹੜੀਆਂ ਵਾ ਮੈਦਾਨ ਦੇ ਵਿੱਚ ਉਤਰ ਰਹੀਆਂ ਵਾ, ਕਿਉਂਕਿ ਜਿਹੜੀ ਮੋਦੀ ਹਕੂਮਤ ਆ ਮੰਨੀਆਂ ਹੋਈਆਂ ਮੰਗਾਂ ਤੋਂ, ਜਿਹੜਾ ਪਿਛਲੀ ਵਾਰ ਆਪਾਂ delhi ਦੇ ਵਿੱਚ ਅੰਦੋਲਨ ਕੀਤਾ ਵਾ 2020-21 ਦੇ ਵਿੱਚ, ਉਹਦੇ ਤੋਂ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਸੀ ਉਹ ਤੇ ਵਾਪਸ ਕਰ ਲਏ, ਪਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਵੀ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹ ਲਾਗੂ ਕਰਾਂਗੇ, ਸਵਾਮੀ ਡਾਕਟਰ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਰੱਦ ਕਰਾਂਗੇ। ਪਰ ਰੱਦ ਤੇ ਕੀ ਕਰਨਾ ਸੀਗਾ, punjab ਦੇ ਵੀ ਜਿਹੜੇ ਆ ਭਗਵੰਤ ਮਾਨ ਸਰਕਾਰ ਆ, ਇਹ ਵੀ ਕਾਰਪੋਰੇਟ ਘਰਾਣਿਆਂ ਦੇ ਅਗਾੜੀ ਗੋਡੇ ਟੇਕ ਚੁੱਕੀ ਆ ਤੇ ਧੜਾ ਧੜ ਚਿੱਪ ਵਾਲੇ ਮੀਟਰ ਲਾ ਰਹੇ ਆ। ਉਹਦੇ ਤੋਂ ਸਰਕਾਰ ਭੱਜ ਚੁੱਕੀ ਆ, ਸੈਂਟਰ ਦੀ ਸਰਕਾਰ, ਮੋਦੀ ਸਰਕਾਰ। ਲਖੀਮਪੁਰ ਖੀਰੀ ਵਾਲੇ ਅਜੇ ਮਿਸ਼ਰਾ ਟੈਣੀ, ਆਸ਼ੀਸ਼ ਮਿਸ਼ਰਾ, ਜਿਨ੍ਹਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਜਿਹੜਾ ਉਹ ਦਰੜ ਕੇ ਮਾਰਤਾ, ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ। delhi ਦੇ ਵਿੱਚ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਹੋਏ ਸੀ, ਇਹਨਾਂ ਕਿਹਾ ਸੀ ਰੱਦ ਕਰਾਂਗੇ, ਅਜੇ ਤੱਕ ਉਹ ਨਹੀਂ ਕੀਤੇ। ਤੇ ਉਸ ਤੋਂ ਬਾਅਦ ਨਵੇਂ ਕਾਨੂੰਨ ਜਿਹੜੇ ਆ ਉਹ ਧੜਾ ਧੜ ਲਾਗੂ ਕਰ ਰਹੇ ਆ। ਜਿਸ ਤਰ੍ਹਾਂ ਭੂ ਭੂਮੀ ਕਾਨੂੰਨ ਆ ਵੀ ਕਿਸਾਨ ਤੇ ਮਜ਼ਦੂਰ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਅਕਵਾਇਰ ਕਰਨੀ, ਦੂਸਰੇ ਬੰਨੇ ਫਸਲਾਂ ਤੋਂ ਇੰਪੋਰਟ ਡਿਊਟੀ ਚੁੱਕ ਦੇਣੀ, ਬਾਹਰੋਂ ਲਿਆਣ ਕੇ ਫਸਲਾਂ ਇੱਥੇ ਵੇਚਣੀਆਂ ਤੇ ਭਾਰਤ ਦੀਆਂ ਫਸਲਾਂ ਜਿਹੜੀਆਂ punjab ਦੀਆਂ ਫਸਲਾਂ ਵਾ ਉਹ ਰੁਲ ਰਹੀਆਂ ਵਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ 13 ਫਰਵਰੀ ਨੂੰ ਜਿਹੜਾ ਵਾ delhi ਦੇ ਵਿੱਚ ਮੋਰਚਾ ਲੱਗਣ ਜਾ ਰਿਹਾ। ਉਹਦੇ ਤੋਂ ਪਹਿਲਾਂ ਜਥੇਬੰਦੀ ਦੇ ਜਿਹੜੇ ਐਕਸ਼ਨ ਸੀ, 26 ਦਾ ਸੀਗਾ, 29 ਦਾ ਸੀ, ਅੱਜ 2 ਫਰਵਰੀ ਨੂੰ ਜਿਹੜਾ ਵਾ ਟਰੈਕਟਰ ਮਾਰਚ ਹੋ ਰਿਹਾ ਜ਼ੋਨ ਸੁਲਤਾਨਪੁਰ ਲੋਧੀ ਵੱਲੋਂ। ਇਸੇ ਤਰ੍ਹਾਂ ਦੂਜੇ ਜਿਹੜੇ ਸਾਡੇ ਜ਼ੋਨ ਆ, ਨਡਾਲਾ ਜ਼ੋਨ ਆ, ਢਿਲਵਾਂ ਜ਼ੋਨ ਆ, ਜ਼ੋਨ ਬਾਬਾ ਵੀਰ ਸਿੰਘ ਜ਼ੋਨ ਆ, ਜ਼ੋਨ ਡੱਲਾ ਸਾਹਿਬ ਆ, ਮੀਰੀ ਪੀਰੀ ਗੁਰਸਹਿਰ ਆ, ਇਹ ਲਗਾਤਾਰ ਹੀ ਹੁਣ ਜਿੱਦਾਂ ਅੱਜ ਸੁਲਤਾਨਪੁਰ ਲੋਧੀ ਜ਼ੋਨ ਤੋਂ ਸ਼ੁਰੂਆਤ ਹੋਈ ਆ ਟਰੈਕਟਰਾਂ ਦੀ, ਟਰੈਕਟਰ ਮਾਰਚ ਹੋ ਰਿਹਾ ਆ। ਲੋਕਾਂ ਦੇ ਵਿੱਚ ਗੱਲ ਖੜਾਂਗੇ ਵੀ ਮੋਦੀ ਹਕੂਮਤ ਪਹਿਲੀਆਂ ਮੰਗਾਂ ਤੇ ਮੰਨੀਆਂ ਨਹੀਂ ਆ, ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਤਾਨਾਸ਼ਾਹੀ ਵਤੀਰਾ ਜਿਹੜਾ ਉਹ ਕਰ ਰਹੀ ਆ ਤੇ ਦੂਸਰੇ ਬੰਨੇ ਨਵੇਂ ਕਾਨੂੰਨ ਲਿਆ ਕੇ ਤੇ ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਆ, ਮੰਡੀ ਖੋਹਣ ਦੀ ਤਿਆਰੀ ਆ। ਉਹ ਲੋਕਾਂ ਦੇ ਵਿੱਚ ਅੱਜ ਅਸੀਂ ਗੱਲ ਖੜ ਰਹੇ ਆ ਤੇ 13 ਫਰਵਰੀ ਨੂੰ ਵੱਡਾ ਮੋਰਚਾ ਜਿਹੜਾ delhi ਦੇ ਵਿੱਚ ਲੱਗਣ ਜਾ ਰਿਹਾ, ਉਹਦੀਆਂ ਤਿਆਰੀਆਂ ਇਸ ਟਾਈਮ ਪੂਰੀਆਂ ਮੁਕੰਮਲ ਹੋ ਚੁੱਕੀਆਂ ਵਾ। ਹੁਣ ਮੋਦੀ ਸਰਕਾਰ ਸੋਚੇ ਵੀ ਉਹਨੇ ਕੀ ਕਰਨਾ ਵਾ। delhi ਦੇ ਵਿੱਚ ਜਿਹੜਾ ਐਰਕੀ ਸੰਘਰਸ਼ ਹੋਣਾ ਵਾ, ਗੱਲ ਆਰ ਪਾਰ ਦੀ ਹੋਣੀ ਆ, ਚਾਹੇ ਅਸੀਂ ਨਹੀਂ ਚਾਹੇ ਉਹ ਨਹੀਂ, ਚਾਹੇ ਮਰਾਂਗੇ ਤੇ ਚਾਹੇ ਜਿੱਤਾਂਗੇ, ਅੱਗੇ ਵਾਂਗੂ ਨਹੀਂ ਹੋਊਗਾ। MSP ਦਾ ਕਾਨੂੰਨ ਜਿਹੜਾ ਵਾ ਉਹ ਲੈ ਕੇ ਆਵਾਂਗੇ, ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰੈਕਟਰ ਮਾਰਚ ਕਿੱਥੋਂ ਲਾ ਕੇ, ਕਿੱਥੋਂ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਜਾਣਾ ਜੀ?
ਦੇਖੋ ਜੀ, ਟਰੈਕਟਰ ਮਾਰਚ ਇਸ ਟਾਈਮ ਅਸੀਂ ਖਲੋਤੇ ਆ ਤਲਵੰਡੀ ਚੌਧਰੀਆਂ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਇਹ ਵਾਇਆ ਬੂਲਪੁਰ, ਟਿੱਬਾ, RCF, ਉੱਥੋਂ ਫਿਰ ਪਾਜੀਆਂ, ਡਡਵਿੰਡੀ ਹੁੰਦੇ ਹੋਏ ਸੁਲਤਾਨਪੁਰ ਲੋਧੀ ਜਿਹੜਾ ਉੱਥੇ ਰੁਕਾਂਗੇ। ਉੱਥੇ ਸੰਗਤ ਨੂੰ ਚਾਹ ਪਾਣੀ ਪਿਆ ਕੇ ਉੱਥੋਂ ਕੁਛ ਤਾਂ ਟਰੈਕਟਰ ਜਿਹੜੇ ਉਹ ਤਲਵੰਡੀ ਨੂੰ ਆਉਣਗੇ ਤੇ ਕੁਛ ਕਬੀਰਪੁਰ ਵਾਇਆ ਜਿਹੜਾ ਵਾ ਉਧਰ ਨੂੰ ਜਾਣਗੇ।
ਇਹ ਕਿਹੜੇ ਕਿਹੜੇ ਪਿੰਡਾਂ ਦੇ ਆਏ ਆ ਲਗਭਗ?
ਸੁਲਤਾਨਪੁਰ ਜ਼ੋਨ ਦੇ ਜਿਹੜੇ ਆ ਉਹ ਤਕਰੀਬਨ ਸਾਰੇ ਟਰੈਕਟਰ ਆਏ।